ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਪੰਜਵੀਂ ਕਾਉਂਸਲਿੰਗ ਚੱਲ ਰਹੀ ਆ ਤੇ ਪੰਜਵੀਂ ਕਾਉਂਸਲਿੰਗ ਦਾ ਅਖੀਰਲਾ ਦਿਨ ਹੈਗਾ ਵੀਹ ਸੱਤ ਚੌਵੀ ਦਾ। ਇਹਦੇ ਵਿੱਚ ਇਸ ਤੋਂ ਪਹਿਲਾਂ ਜਿਹੜੀ ਕਾਉਂਸਲਿੰਗ ਹੋਈ ਸੀ, ਪਹਿਲੇ ਦੋ ਦਿਨ ਚੱਲੀ ਸੀਗੀ, ਪ੍ਰਾਈਵੇਟ ਸਕੂਲ, W H H, disabled ਇਸ ਕੈਟਾਗਰੀ ਦੇ ਬੱਚੇ ਸੀਗੇ। ਇਹ ਹੈਗੇ ਓਪਨ ਕੈਟਾਗਰੀ। ਓਪਨ ਕੈਟਾਗਰੀ ਦੀ ਜਿਹੜੀ ਮੈਰਿਟ ਆ, ਉਹ ਉੱਨੀ ਤਰੀਕ ਤੋਂ ਚੱਲੀ ਹੋਈ ਆ, ਜਿਹੜੀ ਕਾਉਂਸਲਿੰਗ ਆ ਉੱਨੀ ਤਰੀਕ ਤੋਂ ਸ਼ੁਰੂ ਹੋਈ ਹੋਈ ਆ। ਓਪਨ ਤੋਂ ਭਾਵ ਇੱਥੇ ਸਪਸ਼ਟ ਕਰ ਦਈਏ, ਓਪਨ ਦੇ ਵਿੱਚ ਉਹ ਬੱਚੇ ਨੇ ਜੋ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਨੇ ਜਾਂ ਜਿਹੜੇ ਸਹਾਇਤਾ ਪ੍ਰਾਪਤ ਸਕੂਲ ਨੇ, ਉਹ ਬੱਚੇ ਨੇਗੇ, ਉਹਨਾਂ ਨੂੰ ਓਪਨ ਕੈਟਾਗਰੀ ਦੇ ਤਹਿਤ ਰੱਖਿਆ ਹੋਇਆ ਹੈਗਾ। ਤਾਂ ਇਸ ਵਿੱਚ ਵੇਖਦੇ ਹਾਂ ਆਪਾਂ ਲੜੀ ਨੰਬਰ ਸਤਾਰਾਂ ਸੌ ਤਰੇਹਠ ਤੋਂ ਲੈ ਕੇ ਛੱਬੀ ਸੌ ਤਿਹੱਤਰ ਤੱਕ ਜਿਹੜਾ ਦੱਸਿਆ ਗਿਆ, ਇਹ ਵੀਹ ਸੱਤ ਚੌਵੀ ਨੂੰ ਇਹਨਾਂ ਬੱਚਿਆਂ ਦਾ ਹੋਣਾ। ਲੜਕੀਆਂ ਦੇ ਵਿੱਚ ਓਪਨ ਕੈਟਾਗਰੀ ਵਿੱਚ ਲੜੀ ਨੰਬਰ ਸਤਾਰਾਂ ਸੌ ਤਰੇਹਠ ਤੋਂ ਛੱਬੀ ਸੌ ਤਿਹੱਤਰ ਤੇ ਮੈਰਿਟ ਨੰਬਰ ਬਣਦਾ ਇਹਨਾਂ ਦਾ ਨੌ ਸੌ ਤੇਰਾਂ ਤੋਂ ਲੈ ਕੇ ਅਠਾਰਾਂ ਸੌ ਤੇਈ। ਇੱਕ ਵਾਰੀ ਮੈਂ ਮੁੜ ਦੁਹਰਾ ਦੇਵਾਂ, ਲੜਕੀਆਂ ਦੇ ਵਿੱਚ ਲੜੀ ਨੰਬਰ ਸਤਾਰਾਂ ਸੌ ਤਰੇਹਠ ਤੋਂ ਲੈ ਕੇ ਛੱਬੀ ਸੌ ਤਿਹੱਤਰ ਤੇ ਮੈਰਿਟ ਨੰਬਰ ਹੈਗਾ ਨੌ ਸੌ ਤੇਰਾਂ ਤੋਂ ਲੈ ਕੇ ਅਠਾਰਾਂ ਸੌ ਤੇਈ। ਇਸ ਤਰ੍ਹਾਂ ਲੜਕਿਆਂ ਦੇ ਵਿੱਚ ਓਪਨ ਕੈਟਾਗਰੀ ਤਹਿਤ ਹੈ ਲੜੀ ਨੰਬਰ ਸੱਤ ਸੌ ਇਕਹੱਤਰ ਤੋਂ ਲੈ ਕੇ ਬਾਰਾਂ ਸੌ ਛੇ ਤੇ ਮੈਰਿਟ ਨੰਬਰ ਬਣਦਾ ਚਾਰ ਸੌ ਛੱਤੀ ਤੋਂ ਲੈ ਕੇ ਅੱਠ ਸੌ ਇਕਹੱਤਰ। ਲੜਕਿਆਂ ਦਾ ਫਿਰ ਦੁਹਰਾ ਦਈਏ, ਵੀਹ ਸੱਤ ਚੌਵੀ ਦਾ ਲਾਸਟ ਦਿਨ ਦਾ ਸ਼ਡਿਊਲ ਕੀ ਹੈ? ਲੜੀ ਨੰਬਰ ਸੱਤ ਸੌ ਇਕਹੱਤਰ ਤੋਂ ਬਾਰਾਂ ਸੌ ਛੇ, ਮੈਰਿਟ ਨੰਬਰ ਹੈਗਾ ਚਾਰ ਸੌ ਛੱਤੀ ਤੋਂ ਅਠਾਰਾਂ ਸੌ ਇਕਹੱਤਰ। ਸੋ ਜਿਹੜੇ ਵਿਦਿਆਰਥੀ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਈ ਜਾਏਗੀ ਤਾਂ ਕਿ ਵਿਦਿਆਰਥੀਆਂ ਨੂੰ ਟਾਈਮ ਟੂ ਟਾਈਮ ਜਿਹੜਾ ਗੱਲਬਾਤ ਦਾ ਪਤਾ ਲੱਗਦਾ ਰਹੇ। ਸੋ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਹਰੇਕ ਵਿਦਿਆਰਥੀ ਕੋਲੇ ਇਹ ਵੀਡੀਓ ਪਹੁੰਚੇ ਤਾਂ ਕਿ ਕੋਈ ਵਿਦਿਆਰਥੀ ਵਾਂਝਾ ਨਾ ਰਹੇ। ਮੰਨ ਕੇ ਚੱਲੀਏ ਲਾਸਟ ਕਾਉਂਸਲਿੰਗ ਹੀ ਆ, ਇਹੀ ਲਿਖਿਆ ਗਿਆ ਤਕਰੀਬਨ ਵੀ ਲਾਸਟ ਕਾਉਂਸਲਿੰਗ ਆ, ਕੋਈ ਵੀ ਬੱਚਾ ਵਾਂਝਾ ਨਾ ਰਹੇ। ਵੱਧ ਤੋਂ ਵੱਧ ਆਪਾਂ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਪਹੁੰਚਾਈਏ। ਇਹਨਾਂ ਸਕੂਲਾਂ ਵਿੱਚ ਮੁਫਤ ਪੜ੍ਹਾਈ, ਮੁਫਤ ਰਿਹਾਇਸ਼ ਤੇ ਮੁਫਤ ਖਾਣਾ। ਇੱਥੋਂ ਪੜ੍ਹ ਲਿਖ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਨੇ। ਧੰਨਵਾਦ ਜੀ, ਸ਼ੁਕਰੀਆ। ਵੱਧ ਤੋਂ ਵੱਧ ਸ਼ੇਅਰ ਕਰਨ ਦੀ ਖੇਚਲ ਕਰੀਏ। ਧੰਨਵਾਦ।